ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਲਓ ਜੀ, ਅੱਜ ਸ਼ੂਟ ਤੇ ਆਈ ਆ ਸੁਨੀਤਾ ਦੀਦੀ ਦੀ ਪੋਤੀ। ਹੈਲੋ ਕਰ ਪੁੱਤ।
ਹੈਲੋ।
ਕੀ ਨਾਮ ਹੈ ਤੇਰਾ?
ਤੁੱਤੀ।
ਖੁਸ਼ੀ। ਕੀ ਕਰਦਾ ਹੁਣ ਤੂੰ?
ਤਮਾ।
ਕਿਹੜਾ ਕੰਮ ਕਰਦਾ ਤੂੰ?
ਭਾਂਡੇ।
ਲੈ ਭਾਂਡੇ, ਤੂੰ ਤਾਂ ਮੋਬਾਈਲ ਲਈ ਬੈਠੀ ਆ।
ਹਾਂ।
ਤੂੰ ਤਾਂ ਮੋਬਾਈਲ ਲਈ ਬੈਠੀ ਆ।
ਹਾਂ।
ਹੋਰ?
ਮੰਮਾ ਭੱਜ ਗਿਆ।
ਮੰਮਾ ਸ਼ੂਟ ਕਰਦੀ ਆ।
ਹਾਂ।
ਸ਼ੂਟ ਕਰਦੀ ਆ।
ਕਿੱਥੇ?
ਬਾਹਰੇ।
ਹਾਂ।
ਹਾਂ।
ਆ ਤੁੱਤੀ ਬਾੜੀ।
ਹੈ?
ਬਾੜੀ।
ਹਾਂ, ਬਾਹਰੇ। ਆ ਕੀ ਆ ਕੀ ਕੱਢਿਆ?
ਹਾਂ।
ਗੇਮ ਕੱਢੀ ਆ?
ਹਾਂ।
ਕੀ ਕਰਦਾ ਹੁਣ ਤੂੰ, ਗੇਮ ਖੇਡਦਾ ਆ?
ਹਾਂ।
ਬਿੰਦੀ ਕਿਹਨੇ ਲਾਈ ਆ ਤੈਂ?
ਇਹਨੇ।
ਇਹਨੇ ਨਹੀਂ, ਭੂਆ ਜੀ ਨੇ ਲਾਈ ਆ।
ਭੂਆ ਨੇ ਪਾਈ ਆ।
ਭੂਆ ਨੇ ਲਾਈ ਆ, ਹਾਂ। ਸੁਰਖੀ ਕਿਹਨੇ ਲਾਈ ਆ? ਸੁਰਖੀ ਵੀ ਭੂਆ ਨੇ ਲਾਈ ਆ?
ਹਾਂ।
ਲੋਸ਼ਨ ਵੀ ਭੂਆ ਨੇ ਲਾਇਆ?
ਭੂਆ ਨੇ ਲਾਇਆ ਤੋਤਨਾ।
ਅੱਛਾ, ਤੋਤਨ ਵੀ ਭੂਆ ਨੇ ਲਾਇਆ।
ਹੂੰ।
ਲੈ ਸੱਚੀ?
ਹਾਂ।
ਹੂੰ, ਹੋਰ ਕੋਈ ਗੱਲ ਸੁਣਾ ਫਿਰ।
ਦੱਦੀ ਜੀ ਲਾਇਆ।
ਹੈ?
ਲੋਲੀ ਭਈਆ ਮੰਮਾ ਨੇ।
ਅੱਛਾ, ਮੰਮਾ ਨੇ ਲੋਹ ਪਾਈ ਆ।
ਹਾਂ।
ਦਵਾਈ ਵਾਲੀ ਔਖੀ ਲਾਤੀ ਉਹਨਾਂ ਤੋਂ।
ਹਾਂ।
ਇ- ਇੰਨਾ ਔਖਾ ਕਾਹਤੇ ਦਵਾਈ ਲੈਣਾ ਤੂੰ?
ਅਨਾਤਾ ਬੱਜਿਆ ਨਹੀਂ ਰਾਜੀ ਜੀ ਜਾਈ।
ਦਵਾਈ ਤੈਨੂੰ ਵਧੀਆ ਨਹੀਂ ਲੱਗਦੀ?
ਹਾਂ।
ਲੈ ਸੱਚੀ? ਹੋਰ ਕੀ ਵਧੀਆ ਲੱਗਦਾ ਤੈਨੂੰ?
ਤੁੱਤੀ ਵਧੀਆ ਲੱਗਦਾ।
ਕੌਣ ਵਧੀਆ ਲੱਗਦਾ?
ਅਰੇ ਦੁੱਧੀ।
ਹਾਂ।
ਦੁੱਧੀ ਆ।
ਗੇਮ
ਤੂੰ ਜਾ ਦੇ।
ਲੈ ਚਲਾ ਦਿੰਨੀ ਆ।
ਤਾਰੇ।
ਕੀ ਬੈਠਾ ਉਹ ਕੀ ਆ ਹੁਣ ਦੱਸ? ਖਾਗੜ। ਖਾਗੜ ਕਹਿੰਦੇ ਉਹਨਾਂ ਨੂੰ, ਅਸੀਂ ਤਾਂ ਟੱਠਾ ਕਹਿੰਦੇ, ਟੱਠਾ।
ਟਿੱਟਾ।
ਟੱਠਾ।
ਹਾਂ।
ਟੱਠਾ।
ਕੀ ਕਹਿੰਦੇ ਹੁੰਦੇ ਆ?
ਟੱਠਾ।
ਟਿੱਟਾ।
ਤੁਸੀਂ ਖਾਗੜ ਕਹਿੰਦੇ ਹੋ?
ਹਾਂ।
ਕੀ ਖਾਣਾ ਤੂੰ?
ਬੂੜ।
ਅਮਰੂਦ। ਕਿੱਥੇ ਆਇਆ ਹੋਇਆ ਤੂੰ ਅੱਜ ਮੰਮਾ ਨਾਲ ਆਪਦੀ ਨਾਲ?
ਤੂੰ ਤੂੰ ਦੇ।
ਸ਼ੂਟ ਤੇ?
ਹੂੰ।
ਕਿੱਥੇ, ਉੱਭਿਆ?
ਹਾਂ।
ਕਿਹੜੇ ਪਿੰਡ ਆਇਆ ਹੋਇਆ? ਉੱਭਿਆ।
ਉੱਬੇ ਆਇਆ ਜਾਇਆ।
ਉੱਭਿਆ ਆਇਆ ਹੋਇਆ। ਤੂੰ ਤਾਂ ਅੰਦਰ ਵੀ ਨਹੀਂ ਬੈਠਣ ਦਿੰਦੀ।
ਹਾਂ।
ਮੈਨੂੰ ਵੀ ਨਹੀਂ ਅੰਦਰ ਬੈਠਣ ਦਿੰਦੀ ਤੂੰ।
ਹਾਂ।
ਹੋਰ?
ਉਹਨਾਂ ਦੇ ਟੁੱਟਾ।
ਤੂੰ ਰੋਣ ਕਾਹਤੇ ਲੱਗ ਗਿਆ? ਗੰਦਾ ਬੱਚਾ ਕਾਹਤੇ ਬਣ ਗਿਆ?
ਹਾਂ।
ਰੋਣ ਕਾਹਤੇ ਲੱਗ ਗਿਆ ਤੀ?
ਹਾਂ।
ਹੋਰ?
ਪਤਾ ਦੱਦੀ ਦੇ ਦਾਦਾ ਜੀ।
ਕੀ ਕਰਦਾ ਤੀ?
ਦੱਦੀ ਦੇ ਦਾਦਾ ਜੀ।
ਗੱਡੀ 'ਚ ਜਾਂਦਾ ਸੀ?
ਹਾਂ।
ਗੱਡੀ ਤੇ ਕਿੱਥੇ ਜਾਂਦਾ ਸੀ ਤੂੰ?
ਦੱਦੀ।
ਗੱਡੀ।
ਦੱਦੀ ਦਿੱਤਾ।
ਗੱਡੀ ਕਿੱਥੇ ਆ? ਗੱਡੀ ਗੱਡੀ ਉਧਰ ਗੱਡੀ ਤੇ ਗਏ ਹੋਏ ਨੇ ਮੰਮਾ ਹੁਣੀ, ਸੀਨ ਕਰਨ ਗਏ ਹੋਏ ਨੇ।
ਕਿੱਧਰੋਂ?
ਉਧਰ ਖੇਤ ਕੰਨੀ।
ਹਾਂ।
ਖੇਤ ਕੰਨੀ।
ਹਾਂ।
ਹਾਂ। ਕਿਹਦੀ ਚੁੰਨੀ ਲਈ ਆ ਖੁਸ਼ੀ? ਕਿਹਦੀ ਚੁੰਨੀ ਲਈ ਆ?
ਕਿਹੜੀ ਭੂਆ ਦੀ? ਮਲੇਰਕੋਟਲੇ ਵਾਲੀ ਭੂਆ ਦੀ। ਕਿਹੜੀ ਭੂਆ ਦੀ? ਆ ਲਿਬੜ ਗਈ ਸਾਰੀ, ਤੇਰਾ ਤੇਰਾ ਸਾਰਾ ਕੋਟ ਲਿਬੜ ਜੂ, ਤੇਰਾ ਸਾਰਾ ਕੋਟ ਲਿਬੜ ਜੂ। ਆ ਲਿਬੜ ਗਈ। ਆਦੇ ਅੱਖ 'ਚ ਵੀ ਪੈ ਗਈ ਨਾ ਮਿੱਟੀ, ਅੱਖ 'ਚ ਪੈ ਗਈ ਮਿੱਟੀ, ਅੱਖ 'ਚ ਪੈ ਗਈ। ਆ ਲੈ ਲੈ, ਛੋਟੀ ਜਿਹੀ ਕੁੜੀ ਆ, ਕਿੱਡੀ ਚੁੰਨੀ ਲਈ ਆ ਇਹਨੇ। ਹਾਏ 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 ਹਾਏ, ਰਾਮ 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 ਰਾਮ। ਖੁਸ਼ੀ ਹੈ ਇਹ, ਖੁਸ਼ੀ ਖੁਸ਼ੀ। ਕੌਣ ਆ ਤੂੰ?
ਇਹ ਮੇਰੀ ਬੂਆ।
ਆਏ ਮੇਰੀ ਬੂਆ ਤੇ ਮੈਂ ਇਹਦੀ ਭਤੀਜੀ।
ਮੇਰੀ ਬੂਆ।
ਚੱਲ ਬੋਲੀ ਮੈਂ ਪਾਵਾਂ, ਨੱਚ ਲੈ ਖੁਸ਼ੀ, ਨੱਚ ਲੈ ਖੁਸ਼ੀ ਤੂੰ। ਆ ਚੁੰਨੀ ਲਿਬੜ ਗਈ, ਲਿਬੜ ਗਈ, ਫਿਰ ਲਿਬੜ ਗਈ ਥੱਲੇ ਪੈਰਾਂ 'ਚ। ਉਹ ਦੇਖ ਲੈ, ਲਿਬੜ ਗਈ। ਤੂੰ ਤਾਂ ਸਾਰੀ ਲਪੇਟਤੀ ਚੁੰਨੀ।
ਫਰੂਟ ਨਿਕਲ ਜਾਂਦਾ ਸਾਰੇ ਘਮਾਉਣਾ।
ਚੱਲ ਚੱਲ, ਆ ਫਿਰ ਲਿਬੜ ਗਈ।
ਪਰਸੋਂ ਅਸੀਂ ਨੇ ਬੈਡਿੰਗ ਚੋਈ ਸੀ, ਕੱਲ ਦੁੱਧ ਲਿਆਂਦਾ ਡੈਰੀ ਚ, ਤੈਨੂੰ ਪਤਾ ਅੱਠ ਲਿਆਂਦਾ ਪਾਣੀ ਡੋਕਲ।
ਬਸ ਹੁਣ ਨਹੀਂ ਦੇਣੀ ਚੁੰਨੀ, ਹੁਣ ਨਹੀਂ ਦੇਣੀ ਚੁੰਨੀ।
ਆ ਲੈ ਲੋ।
ਤੇਰੀ ਵੀਡੀਓ ਬਣਾਈ ਹੈ।
ਆ ਕੀ ਆ? ਹਾਂ।
ਮੈਂ ਮੈਂ ਬੋਲਣੀ ਆ। ਦੇਖੋ ਜੀ, ਠੰਡ ਬਹੁਤ ਹੈ, ਇਸ ਲਈ ਸਾਡੇ ਬੰਦੇ ਬਾਹਰੋਂ ਸੀਨ ਕਰਕੇ ਇੱਕ ਦੂਜੇ ਦੇ ਵਿੱਚ ਕਿਵੇਂ ਬੜੇ ਹੋਏ ਨੇ। ਦੇਖ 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 ਦੇਖ, ਕੀ ਕੁਛ ਕਰਨ ਲੱਗ ਰਹੀਆਂ ਨੇ। ਦੇਖ ਦੇਖ, ਮੋਬਾਈਲ ਦੇਖਣ ਲੱਗ ਰਹੀਆਂ ਨੇ, ਮੋਬਾਈਲ। ਅਰੇ ਮੋਬਾਈਲ ਮੋਬਾਈਲ, ਹਾਈ ਮੋਬਾਈਲ। ਆਹ ਤੜਕੇ ਦੀ ਬੈਠੀ ਹੋਈ ਆ, ਵੀਡੀਓ ਕਿਹਦੀ ਦੇਖਣ ਲੱਗ ਰਹੀ ਆ? ਆਪਦੀ ਹੀ ਦੇਖਣ ਲੱਗ ਰਹੀ ਆ।
ਆਪਦੀ, ਮੈਂ ਆਪਣੀ ਫੈਨ ਆਪ ਹੀ ਆ।
ਅੱਛਾ।
ਹਾਂਜੀ, ਮਮਤਾ ਮਮਤਾ ਬਾਹਰ ਹੀ ਆ, ਉਹ ਆਂਟੀ ਬਾਹਰ ਹੀ ਆ।
ਮਮਤਾ ਤਾਂ ਆ ਬੈਠੀ ਆ।
ਮੈਂ ਨਹੀਂ ਕਿ ਤੇਰਾ ਗੋਲਾ ਖਾਣੀ ਹੈ, ਕੱਢ ਕੇ ਮੈਂ ਤੇਰੇ ਬੈਗ ਚ ਖਾ ਲਾ।
ਖੁਸ਼ ਕੀ ਦੇਖਦਾ ਹੈ? ਕਿੱਥੇ ਆ ਸੱਪ?
ਚਾਬੀ ਦੇ ਵਿੱਚ ਸੱਜਣਾ ਪੈਗਾ ਉਹਦੇ ਬੋਡੀ ਦੇ।
ਇਹ ਤਾਂ ਮੇਰੀ ਕੁੜੀ ਦੀ ਸਕੂਲ ਚ ਮੈਡਮ ਤੋਂ ਮੰਗਾਇਆ ਸੀ।
ਤੇ ਕੀ ਵਾਇਆ ਜੀ?
ਖੁਸ਼ੀ ਨੱਚ ਕੇ ਦਿਖਾ। ਨੱਚ ਲੈ, ਨੱਚ ਲੈ ਘੁੱਗੀਏ ਨੀ, ਨੱਚ ਲੈ। ਆ ਕੀ ਆ ਖੁਸ਼ੀ? ਆ ਕੀ ਆ? ਉਰੇ ਆ। ਆ ਕੀ ਆ? ਆ ਹੈਗੇ ਉੱਬੇ ਵਾਲੇ ਬਾਪੂ ਜੀ ਕੀ ਕੱਟੀ। ਆ ਕੀ ਆ? ਉਹ ਕੀ ਆ? ਆ ਵਾਲਾ ਜਿਹੜਾ, ਆ ਵਾਲਾ ਬੜਾ ਹੋ ਪਾਣੀ ਤੋਂ। ਆ ਵਾਲਾ ਖਾਗੜਾ, ਖਾਗੜ ਜਿਹੜਾ ਆ ਖੜਾ ਆ ਮੱਝ।
ਕਿੱਥੇ? ਹਾਂ, ਪੋਤੀ ਤੋਂ ਲਈ ਹੋਈ ਆ ਬਾਡੇ ਨੇ।
ਗੋਹਾ ਪੋਟੀ ਨਹੀਂ ਹੈਗੀ।
ਦੁਆ ਤੋਂ ਲਈ ਹੋਈ ਆ ਬਹੁਤ।
ਹੂੰ।
ਤਾਤੇ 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 ਓਏ ਤਾਤੇ ਤਾਤੇ।
ਕੱਪੜੇ ਗੰਦੇ ਹੋ ਜਾਣਗੇ ਤੇਰੇ।
ਹਾਂ।
ਤੇਰੇ ਕੱਪੜੇ ਗੰਦੇ ਹੋ ਜਾਣਗੇ।
ਠੀਕ ਹੈ, ਚਲੋ ਓਏ।
ਇਹ ਆ ਹੈ ਖੁਸ਼ੀ, ਸੁਨੀਤਾ ਦੀਦੀ ਦੀ ਪੋਤੀ, ਠੀਕ ਆ? ਸੁਨੀਤਾ ਪਟਾਲ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ। ਆ ਫਿਰਦੀ ਆ।
ਉਹ ਜਾਣਾ।
ਹਾਂ।
ਉਹਦੇ ਲੈ ਜਾਣਾ ਦਾਦੋ ਲੈ।
ਨਹੀਂ, ਉਧਰ ਨਹੀਂ ਜਾਣਾ।
ਦਾਦੋ ਲੈ ਜਾਣਾ।
ਹੂੰ। ਇਹ ਸਾਡੀ ਗੁੜੀਆ ਅੱਜ ਆਈ ਸੀ, ਇਹਨੇ ਸਾਡੀ ਅੱਜ ਸੈੱਟ ਤੇ ਕਵਕਤੀ ਲਿਆਤੀ ਹੈ। ਲਵੇ ਕਹਿੰਦੀ ਆ, ਲਵੇ ਖੜੋ ਹੈ।
ਚੱਲ ਮੈਨੂੰ ਦੇ।
ਮੈਂ ਮੈਂ ਬਣਾਉਣੀ ਆ ਤੇਰੀ।
ਦਾਦੀ ਦੀ ਨਹੀਂ।
ਚੱਲ ਦੁਬਾਰੇ ਹੱਥ ਲਾ। ਕੀ ਕਹਿਣੀ ਆ ਤੈਨੂੰ?
ਆ ਰਾਦੀਆ ਪੋਤੀ ਤੋਂ ਲੈ ਲਾ ਲਈ ਜੋ।
ਅੱਛਾ।
ਹਾਂ, ਤਾਲੇ ਪੂਤ ਦਾ ਤੇਲ ਉੱਪਰ ਨਹੀਂ ਤੇਲੀ ਭੂਤ ਦੀ। ਤਾਲੇ।